ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ, ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਤੇ ਤੁਹਾਨੂੰ ਦਰਸ਼ਨ ਮੇਲੇ ਕਰਵਾਵਾਂਗੇ। ਅੱਜ ਦਿਨ ਬੜਾ ਵਧੀਆ ਲੱਗਾ ਹੋਇਆ, ਧੁੱਪ ਵਗੈਰਾ ਚੜ੍ਹੀ ਹੋਈ ਹੈ ਜੀ। ਤੇ ਅੱਜ ਦਰਸ਼ਨ ਮੇਲੇ ਕਰਨ ਲਈ ਪਹੁੰਚੇ ਹਾਂ, ਤੁਹਾਨੂੰ ਦਰਸ਼ਨ ਮੇਲਾ ਕਰਵਾਉਂਦੇ ਹਾਂ ਜੀ। ਤੇ ਬਿਲਕੁਲ ਸਾਹਮਣੇ ਆਪਣੇ ਜੋੜਾ ਘਰ ਬਣਿਆ ਹੋਇਆ ਜੀ, ਇੱਥੇ ਜੋੜੇ ਜਮ੍ਹਾਂ ਕਰਵਾਉਂਦੇ ਹਾਂ ਤੇ ਅੰਦਰ ਵੱਲ ਨੂੰ ਚੱਲਦੇ ਹਾਂ। ਇੱਥੇ ਜੋੜਾ ਜਮ੍ਹਾਂ ਕਰਵਾ ਕੇ ਤੇ ਟੋਕਨ ਪ੍ਰਾਪਤ ਕਰਦੇ ਹਾਂ। ਤੇ ਬੜੇ ਦਿਨਾਂ ਦੀ ਸਲਾਹ ਬਣੀ ਹੋਈ ਸੀ ਸਾਡੀ ਤੇ ਨਾਲ ਮੇਰੇ ਬੜੇ ਪਿਆਰੇ ਮਿੱਤਰ ਰਣਜੀਤ ਸਿੰਘ ਜੀ ਆਏ ਨੇ। ਤੇ ਹੁਣ ਆਪਾਂ ਅੰਦਰ ਵੱਲ ਨੂੰ ਚੱਲਦੇ ਹਾਂ ਜੀ। ਤੇ ਅੱਜ ਦਿਨ ਬਹੁਤ ਸੋਹਣਾ ਲੱਗਾ ਹੋਇਆ, ਧੁੱਪ ਬੜੀ ਵਧੀਆ ਲੱਗੀ ਹੋਈ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਨਾਲ ਇੱਕ ਇੰਪੋਰਟੈਂਟ ਜਾਣਕਾਰੀ ਦੇਵਾਂਗੇ ਕਿ ਜਿਹੜੇ ਵੀਰਾਂ ਨੇ ਅਖੰਡ ਪਾਠ ਸਾਹਿਬ ਇੱਥੇ ਕਰਵਾਉਣੇ ਹੁੰਦੇ ਨੇ, ਉਹ ਕਈਆਂ ਦੇ ਮਨ 'ਚ ਡਾਊਟ ਹੁੰਦਾ ਹੈ ਕਿ ਕਿੰਨੀ ਕੁ ਤਰੀਕ ਮਿਲਦੀ ਹੈ ਜਾਂ ਭੇਟਾ ਕਿੰਨੀ ਹੈ ਤੇ ਕਿੰਨਾ ਟਾਈਮ ਲੱਗ ਜਾਂਦਾ ਬੁਕਿੰਗ 'ਤੇ, ਤੇ ਉਹ ਵੀ ਤੁਹਾਨੂੰ ਆਪਾਂ ਨੌਲੇਜ ਦੇਵਾਂਗੇ ਅੱਗੇ ਚੱਲ ਕੇ। ਤੇ ਫਿਲਹਾਲ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ ਦਰਬਾਰ ਸਾਹਿਬ ਦੇ। ਤੇ ਬੜਾ ਸਕੂਨ ਮਿਲ ਰਿਹਾ ਜੀ, ਬੜਾ ਵਧੀਆ ਲੱਗ ਰਿਹਾ, ਬੜੇ ਟਾਈਮ ਬਾਅਦ ਆਏ ਹਾਂ ਅੱਜ ਦਰਸ਼ਨ ਮੇਲੇ ਕਰਨ ਲਈ। ਵਾਹਿਗੁਰੂ। ਤੇ ਹੁਣ ਵਾਰੀ ਹੈ ਜੀ ਇਸ਼ਨਾਨ ਕਰਨ ਦੀ। ਤੇ ਬਿਲਕੁਲ ਸਾਹਮਣੇ ਤੁਸੀਂ ਦਰਬਾਰ ਸਾਹਿਬ ਦਾ ਸੋਹਣਾ ਵਿਊ ਦੇਖ ਰਹੇ ਹੋ ਤੇ ਬਿਲਕੁਲ ਸਾਹਮਣੇ ਦੁੱਖ ਭੰਜਨੀ ਬੇਰੀ। ਤੇ ਹੁਣ ਆਪਾਂ ਇਸ਼ਨਾਨ ਕਰਦੇ ਹਾਂ ਜੀ, ਇਸ਼ਨਾਨ ਕਰਕੇ ਤੇ ਅੱਗੇ ਚੱਲਦੇ ਹਾਂ ਮੱਥਾ ਟੇਕਣ ਲਈ। ਤੇ ਮੱਥਾ ਇਸ਼ਨਾਨ ਆਪਾਂ ਕਰ ਲਿਆ ਜੀ ਤੇ ਹੁਣ ਆਪਾਂ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਆ ਇਸ ਟਾਈਮ। ਅੱਗੇ ਚੱਲ ਕੇ ਕੜਾਹ ਪ੍ਰਸ਼ਾਦ ਲੈਂਦੇ ਹਾਂ ਆਪਾਂ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ ਮੱਥਾ ਟੇਕਣ ਲਈ ਤੇ ਤੁਹਾਨੂੰ ਅੰਦਰੋਂ ਦਰਸ਼ਨ ਮੇਲੇ ਜ਼ਰੂਰ ਕਰਵਾਵਾਂਗੇ ਜੀ। ਤੇ ਵੈਸੇ ਕੈਮਰਾ ਅੰਦਰ ਅਲਾਓ ਨਹੀਂ ਕਰਦੇ, ਪਰ ਆਪਾਂ ਜਿੰਨਾ ਕੁ ਵੀ ਚਲੋ ਹੋਇਆ ਤੇ ਤੁਹਾਨੂੰ ਦਰ- ਦਰਸ਼ਨ ਮੇਲੇ ਜ਼ਰੂਰ ਕਰਵਾਵਾਂਗੇ ਅੰਦਰੋਂ।
ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ।
ਤੇ ਹੁਣ ਆਪਾਂ ਲੱਗੇ ਹੋਏ ਹਾਂ ਜੀ ਮੱਥਾ ਟੇਕਣ ਲਈ ਲਾਈਨ ਦੇ ਵਿੱਚ, ਤੇ ਬਿਲਕੁਲ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ ਦੇ ਐਂਟਰੀ ਗੇਟ ਦੇ ਮੇਨ। ਤੇ ਸੰਗਤ ਭਾਰੀ ਗਿਣਤੀ 'ਚ ਪਹੁੰਚਦੀ ਆ, ਤੇ ਵੈਸੇ ਤਾਂ ਹਰ ਦਿਨ ਹੀ ਬੜਾ ਰਸ਼ ਹੁੰਦਾ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਚੱਲਦਾ ਦਰਬਾਰ ਸਾਹਿਬ ਦਾ, ਤੇ ਬੜੀ ਹੀ ਇੱਥੇ ਸ਼ਾਂਤੀ ਆ, ਸਕੂਨ ਆ। ਜਦੋਂ ਵੀ ਇੱਥੇ ਮੱਥਾ ਟੇਕਣ ਆਈਦਾ ਬੜਾ ਵਧੀਆ ਲੱਗਦਾ ਜੀ। ਤੇ ਲਗਭਗ ਇੱਕ ਘੰਟੇ ਦੇ ਕਰੀਬ ਹੋ ਗਿਆ ਆਪਾਂ ਨੂੰ ਲਾਈਨ 'ਚ ਖੜ੍ਹੇ ਹੋਏ, ਤੇ ਬਸ ਹੁਣ ਲਗਭਗ ਪਹੁੰਚ ਹੀ ਗਏ ਆ ਜੀ। ਤੇ ਹੁਣ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਅੰਦਰੋਂ ਚੱਲ ਕੇ। ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਆਪਾਂ ਹੁਣ ਬਾਹਰਲੀ ਸਾਈਡ ਆ ਗਏ ਹਾਂ ਜੀ, ਤੇ ਬੜੇ ਹੀ ਵਧੀਆ ਦਰਸ਼ਨ ਹੋਏ ਜੀ। ਕੁਛ ਟਾਈਮ ਬੈਠੇ ਵੀ ਉੱਪਰ ਆਪਾਂ, ਕੈਮਰਾ ਜ਼ਿਆਦਾ ਯੂਜ਼ ਨਹੀਂ ਕੀਤਾ ਉੱਥੇ। ਤੇ ਜੇ ਆਪਾਂ ਹੁਣ ਅਖੰਡ ਪਾਠ ਸਾਹਿਬ ਦੀ ਬੁਕਿੰਗ ਦੀ ਗੱਲ ਕਰੀਏ ਤਾਂ ਇੱਥੇ ਲਗਭਗ ਜੋ ਬੁਕਿੰਗ ਦਾ ਜੀ ਖਰਚਾ ਹੈ, ਜੋ ਫੀਸ ਆ ਬੁਕਿੰਗ ਦੀ ਅਖੰਡ ਪਾਠ ਸਾਹਿਬ ਦੇ, ਉਹ ਲਗਭਗ ਪਚਾਨਵੇਂ ਸੌ ਰੁਪਈਆ ਹੈ ਜੀ। ਤੇ ਜੇ ਆਪਾਂ ਬੁਕਿੰਗ ਇੱਥੇ ਲੈਣੀ ਚਾਹੀਏ ਤਾਂ ਇੱਥੇ ਟਾਈਮ ਕਾਫੀ ਲੱਗ ਜਾਂਦਾ ਹੈ। ਜਿਵੇਂ ਪਤਾ ਕਰਨ ਦੇ ਅਨੁਸਾਰ ਜਿਹੜੀ ਹੁਣ ਬੁਕਿੰਗ ਹੈ ਜੀ ਉਹ ਦੋ ਹਜ਼ਾਰ ਸਤਾਈ ਦੇ ਸ਼ੁਰੂ 'ਤੇ ਮਿਲਦੀ ਪਈ ਹੈ। ਤੁਸੀਂ ਤੇ ਅਖੰਡ ਪਾਠ ਸਾਹਿਬ ਦੇ ਲਈ ਜੀ ਲੰਮਾ ਇੰਤਜ਼ਾਰ ਕਰਨਾ ਪੈਂਦਾ ਇੱਥੇ, ਲਗਭਗ ਤਿੰਨ ਤਿੰਨ ਚਾਰ ਚਾਰ ਸਾਲ ਵੀ ਲੱਗ ਜਾਂਦੇ ਨੇ। ਤੇ ਹਰ ਰੋਜ਼ ਇੱਥੇ ਪਚਵੰਜਾ ਤੋਂ ਸੱਠ ਜੋ ਅਖੰਡ ਪਾਠ ਸਾਹਿਬ ਨੇ ਉਹ ਆਰੰਭ ਕੀਤੇ ਜਾਂਦੇ ਨੇ ਤੇ ਭੋਗ ਪਾਏ ਜਾਂਦੇ ਨੇ ਅਗਲੇ ਦਿਨ ਉਹਨਾਂ ਦੇ। ਤੇ ਅਗਲੇ ਦਿਨ ਫਿਰ ਇੰਨੇ ਹੀ ਅਖੰਡ ਪਾਠ ਸਾਹਿਬ ਪਚਵੰਜਾ ਤੋਂ ਸੱਠ ਆਰੰਭ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਇਹ ਜਿਹੜਾ ਚੱਲਦਾ ਰਹਿੰਦਾ ਸਰਕਲ। ਤੇ ਲਗਭਗ ਤਿੰਨ ਤੋਂ ਚਾਰ ਸਾਲ ਦੀ ਬੁਕਿੰਗ ਲਗਭਗ ਇੱਥੇ ਪੈਂਡਿੰਗ 'ਤੇ ਮਤਲਬ ਇੰਤਜ਼ਾਰ ਕਰਨਾ ਪੈ ਜਾਂਦਾ ਕਈ ਵਾਰ। ਤੇ ਬਿਲਕੁਲ ਸਾਹਮਣੇ ਦਰਸ਼ਨ ਕਰ ਸਕਦੇ ਹੋ ਜੀ ਬੇਰ ਸਾਹਿਬ ਦੇ। ਪਰਿਕਰਮਾ ਕਰ ਰਹੇ ਆਪਾਂ ਦਰਬਾਰ ਸਾਹਿਬ ਦੀ। ਅੱਜ ਧੁੱਪ ਚੰਗੀ ਲੱਗੀ ਹੋਈ ਆ ਤੇ ਸਕੂਲੀ ਬੱਚੇ ਵੀ ਕਈ ਦਰਸ਼ਨ ਮੇਲੇ ਕਰਨ ਲਈ ਆਏ ਹੋਏ ਨੇ। ਤੇ ਬਿਲਕੁਲ ਸਾਹਮਣੇ ਆਪਣੇ ਬੇਰ ਸਾਹਿਬ ਜੀ ਦਰਸ਼ਨ ਮੇਲੇ ਕਰ ਸਕਦੇ ਹੋ ਤੁਸੀਂ। ਵਾਹਿਗੁਰੂ। ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ ਬੁੰਗਾ ਰਾਮਗੜੀਆ। ਤੇ ਆਇਓ, ਕਾਫੀ ਸੰਗਤ ਨੇ ਵੈਸੇ ਤਾਂ ਦਰਸ਼ਨ ਕੀਤੇ ਹੋਣਗੇ, ਪਰ ਕਈਆਂ ਨੂੰ ਹਜੇ ਇਹ ਬੁੰਗਾ ਰਾਮਗੜੀਆ ਉਹਨਾਂ ਨੇ ਨਹੀਂ ਦੇਖਿਆ ਹੋਣਾ ਅੰਦਰੋਂ, ਤਾਂ ਆਪਣੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਇਤਿਹਾਸਕ ਸੈੱਲ, ਹਿਸਟੋਰੀਕਲ ਥਰੋਨ, ਇਹਨੂੰ ਕਿ ਜੱਸਾ ਸਿੰਘ ਰਾਮਗੜੀਆ ਨੇ ਦਿੱਲੀ ਤੋਂ ਪੱਟ ਕੇ ਲੈ ਕੇ ਆਂਦਾ ਸੀਗਾ ਜੀ।
ਤੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੀ ਪੁਰਾਣੀ ਇੱਟ ਨਾਲ ਬਣਿਆ ਹੋਇਆ, ਮਤਲਬ ਇਹ ਕਿੰਨਾ ਸੋਹਣਾ ਬਣਾਇਆ ਗਿਆ ਅੰਦਰੋਂ। ਤੇ ਉਸ ਟਾਈਮ ਇਸ ਚੀਜ਼ 'ਤੇ ਕਿੰਨਾ ਖਰਚਾ ਹੋਇਆ ਹੋਵੇਗਾ, ਤੁਸੀਂ ਖੁਦ ਸੋਚ ਸਕਦੇ ਹੋ। ਕਿੰਨੇ ਸ਼ਾਨਦਾਰ ਤਰੀਕੇ ਨਾਲ ਕ੍ਰੀਏਟ ਕੀਤਾ ਗਿਆ ਸਾਰਾ ਕੁਛ। ਤੇ ਇਹਦੇ ਨਾਲ ਹੀ ਬਿਲਕੁਲ ਦਰਬਾਰ ਸਾਹਿਬ ਦਾ ਸੋਹਣਾ ਵਿਊ ਦਿਖਦਾ ਜੀ। ਦਰਸ਼ਨ ਮੇਲੇ ਹੁੰਦੇ ਰਹਿੰਦੇ ਨੇ। ਜਦੋਂ ਆਪਾਂ ਲੰਗਰ ਹਾਲ ਨੂੰ ਜਾਂਦੇ ਹਾਂ ਤਾਂ ਪਹਿਲਾਂ ਜੋ ਬੁੰਗਾ ਰਾਮਗੜੀਆ ਦਾ ਦਰਵਾਜ਼ਾ ਹੈ ਜੀ, ਉਹ ਤੋਂ ਤੁਸੀਂ ਮੁੜ ਸਕਦੇ ਹੋ ਖੱਬੇ ਹੱਥ, ਅਤੇ ਉਸ ਤੋਂ ਬਿਲਕੁਲ ਨਾਲ ਹੀ ਅੱਗੇ ਲੰਗਰ ਹਾਲ ਆ। ਅਤੇ ਹੁਣ ਤੁਹਾਨੂੰ ਦਰਸ਼ਨ ਕਰਾਇਆ ਜੀ ਬੁੰਗਾ ਰਾਮਗੜੀਆ ਦੇ। ਅਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਲੰਗਰ ਹਾਲ ਦੇ ਵਿੱਚ, ਦੁਨੀਆ ਦੇ ਸਭ ਤੋਂ ਵੱਡੇ ਕਿਚਨ, ਦੁਨੀਆ ਦਾ ਸਭ ਤੋਂ ਵੱਡਾ ਲੰਗਰ ਹਾਲ, ਜਿੱਥੇ ਕਿ ਰੋਜ਼ ਹੀ ਲੱਖਾਂ ਸ਼ਰਧਾਲੂ ਜੋ ਲੰਗਰ ਛਕਦੇ ਨੇ। ਅਤੇ ਤੁਹਾਨੂੰ ਲੈ ਕੇ ਚੱਲਦੇ ਲੰਗਰ ਹਾਲ ਦੇ ਵਿੱਚ। ਵਾਹਿਗੁਰੂ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਸ਼ਰਧਾਲੂ, ਚੌਵੀ ਘੰਟੇ ਇੱਥੇ ਲੰਗਰ ਚੱਲਦਾ ਰਹਿੰਦਾ ਲਗਾਤਾਰ, ਅਤੇ ਆ ਕੇ ਬਿਨਾਂ ਕਿਸੇ ਫੀਸ ਦੇ, ਬਿਨਾਂ ਕਿਸੇ ਰੁਪਈਏ ਦੇ ਇੱਥੇ ਆ ਕੇ ਲੰਗਰ ਛਕਦੇ ਨੇ। ਅਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਸੇਵਾ 'ਤੇ ਲੱਗੀਆਂ ਹੋਈਆਂ ਸਾਰੀਆਂ ਇੱਧਰ। ਅਤੇ ਦਰਸ਼ਨ ਮੇਲੇ ਕਰ ਲਏ ਆਪਾਂ ਦਰਬਾਰ ਸਾਹਿਬ ਦੇ, ਹੁਣ ਵਾਪਸੀ ਕਰਦੇ ਹਾਂ ਜੀ। ਅਤੇ ਬੜਾ ਜ਼ਿਆਦਾ ਸਕੂਨ ਮਿਲਿਆ ਅੱਜ ਦਰਸ਼ਨ ਮੇਲੇ ਕਰਕੇ ਦਰਬਾਰ ਸਾਹਿਬ ਦੇ। ਅਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਜਿਹੜਾ ਆਪਣਾ ਵਲੋਗ ਆ ਦਰਬਾਰ ਸਾਹਿਬ ਦੇ, ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਵਾਏ ਆ, ਜ਼ਰੂਰ ਵਧੀਆ ਲੱਗੇ ਹੋਣਗੇ। ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਤੁਹਾਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਮੇਲੇ ਕਰਵਾਉਂਦੇ ਰਵਾਂਗੇ, ਉਹਨਾਂ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਰਵਾਂਗੇ। ਬਣੇ ਰਹੋ ਆਪਣੇ ਵਲੋਗ ਦੇ ਨਾਲ ਜੀ। Krishna Anywhere ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।